ਵਿਆਹਿਆ ਹੋਇਆ ਬੰਦਾ ਆਪਣੀ ਲਵ ਮੈਰਿਜ ਵਾਲੀ ਪਤਨੀ ਨੂੰ ਛੱਡ ਕੇ ਦੂਸਰੀ ਥਾਂ ਤੇ ਰਚਾ ਰਿਹਾ ਸੀ ਵਿਆਹ ਤੇ ਮੌਕੇ ਤੇ ਪਹੁੰਚ ਗਈ ਪਹਿਲੀ ਜਨਾਨੀ, ਹੋ ਗਿਆ ਹੰਗਾਮਾ। ਸਭ ਤੋਂ ਪਹਿਲਾਂ ਹੰਗਾਮੇ ਦੀਆਂ ਤਸਵੀਰਾਂ ਦਿਖਾਉਣੇ ਤੇ ਫਿਰ ਕਰਦੇ ਹਾਂ ਪੂਰੇ ਮਾਮਲੇ ਤੇ ਗੱਲਬਾਤ।
ਕੀ ਨਾਮ ਤੁਹਾਡਾ?
ਫੋਟੋ
ਕੀ ਨਾਮ ਹੈ ਜੀ ਤੁਹਾਡਾ?
ਮਾਰੇ ਖੜਨਾ ਪੈਣਾ ਹੀ ਆ।
ਨਾਮ ਕੀ ਹੈ ਤੁਹਾਡਾ ਜੀ? ਤੁਹਾਡੀ ਲੜਕੀ ਦਾ ਵਿਆਹ ਸੀਗਾ, ਹੁਣ ਤੁਸੀਂ ਮੂੰਹ ਕਾਹਤੋਂ ਲੁਕੋ ਰਹੇ ਹੋ? ਕੀ ਗੱਲ ਹੋ ਗਈ?
ਆ ਜਿਹਦੇ ਨਾਲ ਪਹਿਲਾਂ ਮੈਰਿਜ ਆ, ਉਹ ਨਾਲ ਆਏ ਹੋਏ ਆ।
ਹਾਂਜੀ।
ਅਸੀਂ ਇਹਨਾਂ ਦੇ ਘਰੇ ਵੀ ਗਏ ਨਹੀਂ ਹੈ।
ਆ ਤੁਹਾਡੇ ਗੁਆਂਢੀ ਨੇ, ਪਤਾ ਨੀ ਤੁਹਾਨੂੰ?
ਜਾਣਦੇ?
ਜਾਣਦੇ ਜੀ, ਤੁਹਾਨੂੰ ਜਾਣਦੇ?
ਟੀਨਾ ਰਾਣੀ ਨਾਮ ਹੈ, ਜਾਣਦੇ।
ਇੱਕੋ ਮਹੱਲੇ ਦੇ ਤੁਸੀਂ?
ਇੱਕੋ ਮਹੱਲੇ ਦੇ, ਇੱਕੋ ਸ਼ਹਿਰ ਮਾਈ ਕਾਲਜ ਦੇ ਕੋਲ ਇਹ ਨੇ ਮੁਲਤਾਨੀ ਗੇਟ ਮੈਂ।
ਮਾਤਾ ਜੀ, ਜੇ ਤੁਹਾਨੂੰ ਕੋਈ ਡਰ ਨਹੀਂਗਾ, ਫਿਰ ਮੂੰਹ ਕਿਉਂ ਲੁਕੋ ਰਹੇ ਹੋ?
ਮੂੰਹ ਕਿਉਂ ਲੁਕੋ ਰਹੇ ਜੇ ਤੁਸੀਂ ਗਲਤ ਕੀਤਾ ਨਹੀਂ?
ਫਿਰ ਤੁਹਾਡੇ ਤੁਹਾਡੀ ਬੇਟੀ ਕਿੱਥੇ ਆ?
ਸੋ ਦੱਸ ਦਈਏ ਕਿ ਮੋਗਾ ਦੇ ਇੱਕ ਨਿੱਜੀ ਹੋਟਲ ਦੇ ਵਿੱਚ ਇੱਕ ਵਿਆਹ ਸਮਾਗਮ ਦੇ ਵਿੱਚ ਉਸ ਵੇਲੇ ਹੜਕੰਪ ਮਚ ਗਿਆ ਜਦੋਂ ਇੱਕ ਮਹਿਲਾ ਦੇ ਵੱਲੋਂ ਦੱਸਿਆ ਕਿ ਉਹ ਦੁਲਹੇ ਦੀ ਪਹਿਲੀ ਪਤਨੀ ਆ ਤੇ ਉਸਦੇ ਕੋਲ ਇੱਕ ਬੇਟਾ ਵੀ ਆ। ਉਹਨਾਂ ਦੀ ਪਹਿਲਾਂ ਲਵ ਮੈਰਿਜ ਹੋਈ ਸੀ ਤੇ ਹੁਣ ਉਸਦੇ ਵੱਲੋਂ ਚੋਰੀ ਚੋਰੀ ਦੂਸਰਾ ਵਿਆਹ ਕਰਵਾਇਆ ਜਾ ਰਿਹਾ ਸੀ, ਜਿਹਦੇ ਚੱਲਦੇ ਉਸ ਨੂੰ ਪਤਾ ਲੱਗਿਆ ਤੇ ਮੌਕੇ ਦੇ ਉੱਤੇ ਪਹੁੰਚੇ ਨੇ। ਉੱਥੇ ਹੀ ਇਸ ਲੜਕੀ ਦੀ ਮਾਂ ਨੇ ਵੀ ਕਾਫੀ ਇਤਰਾਜ਼ ਜਤਾਇਆ ਤੇ ਰੋ ਰੋ ਕੇ ਸਾਰੀ ਕਹਾਣੀ ਬਿਆਨ ਕੀਤੀ।
ਨਹੀਂ ਜੀ, ਇਹਨਾਂ ਨੇ ਲਵ ਮੈਰਿਜ ਕਰਾਈ ਸੀ, ਆਪੇ ਹੀ ਕਰਾਇਆ ਸੀ ਵਿਆਹ ਇਹਨਾਂ ਨੇ, ਕੋਰਟ ਮੈਰਿਜ ਕਰਾਈ ਸੀਗੀ।
ਕਿੰਨਾ ਚਿਰ ਹੋ ਗਿਆ?
ਛੇ ਸਾਲ ਹੋ ਗਏ ਜੀ।
ਰਾਜੀ ਸੀਗੇ ਤੁਸੀਂ ਵਿਆਹ ਨੂੰ ਉਸ ਟਾਈਮ?
ਨਹੀਂ, ਉਦੋਂ ਤਾਂ ਰਾਜੀ ਜਾਣੀ ਪਹਿਲਾਂ ਨਹੀਂ ਸੀ, ਫਿਰ ਬਾਅਦ ਚ ਅਸੀਂ ਰਾਜੀ ਹੋ ਗਏ। ਅਸੀਂ ਕਿਹਾ ਚੱਲ ਜਿਹੜਾ ਹੋਣਾ ਸੀ ਉਹ ਤਾਂ ਹੋ ਗਿਆ ਕੰਮ ਹੁਣ, ਠੀਕ ਹੈ ਨਾ ਜੀ। ਫਿਰ ਬੱਚਾ ਵੀ ਹੋ ਗਿਆ, ਬੜਾ ਸੋਚਣਾ ਪੈਂਦਾ ਮਾਂ ਬਾਪ ਨੂੰ, ਪਾਪਾ ਇਹਦੇ ਹੈ ਨਹੀਂਗੇ ਤੇ ਇੱਕ ਬ੍ਰਦਰ ਹੈ ਥੋੜਾ ਜਿਹਾ, ਉਹ ਇਸ ਤਰ੍ਹਾਂ ਹੀ ਹੈ ਜੀ, ਜਿਹੜਾ ਨਸ਼ਿਆਂ ਨੇ ਮਾਰ ਲਿਆ ਜਿਹੜਾ ਅੱਜ ਕੱਲ, ਬਸ ਇਹ ਫਾਇਦਾ ਉਠਾ ਕੇ ਸਾਡਾ ਇਹੋ ਹੀ ਜੀ ਵੀ ਇਹਨਾਂ ਦੇ ਮਗਰ ਕੋਈ ਨਹੀਂ ਹੈਗਾ ਵੀ ਇਹਨਾਂ
ਬੇਟੀ ਨੇ ਤੁਹਾਨੂੰ ਦੱਸਿਆ ਨਹੀਂ ਕਿ ਵੀ ਇਸ ਤਰ੍ਹਾਂ ਦੇ ਕਰਕੇ ਵੀ ਇਹਨਾਂ ਦੀ ਕੋਈ ਗੱਲਬਾਤ ਹੈ ਕਿਸੇ ਹੋਰ ਕੁੜੀ ਨਾਲ?
ਦੇ। ਨਹੀਂ, ਬਸ ਹਾਂ, ਮੈਨੂੰ ਉਂਝ ਵੀ ਮੈਂ ਕਿਹਾ ਨਹੀਂ ਤੈਨੂੰ ਵਹਿਮ ਐ ਐਵੇਂ ਵੀ ਚੱਲ ਹੋ ਹੀ ਜਾਂਦਾ ਕਿਸੇ ਵੇਲੇ। ਮੈਂ ਇਹਨੂੰ ਇਹ ਕਿਹਾ, ਮੈਂ ਕਿਹਾ ਤੂੰ ਐਵੇਂ ਨਾ ਕਾਹਲੀ ਨਾ ਪੈ, ਜਿੰਨੀ ਦੇਰ ਆਪਾਂ ਨੂੰ ਕੋਈ ਸਾਰੀ ਖਬਰ ਨਹੀਂ ਮਿਲਦੀ ਸੱਚੀ, ਕੋਈ ਆਪਾਂ ਕੋਈ ਸਟੈਪ ਨਹੀਂ ਚੱਕਣਾਗਾ। ਅਕਸਰ ਜ਼ਿੰਦਗੀ ਦਾ ਤੇਰਾ ਸ- ਸਾਧਨ ਹੈ ਤੇਰਾ ਇਹ ਹੈ ਨਾ, ਵੀ ਅਸੀਂ ਵੀ ਗਰੀਬ ਬੰਦੇ, ਅਸੀਂ ਕਿੱਥੋਂ ਤੈਨੂੰ ਰੱਖ ਸਕਦੇ ਹਾਂ, ਤੈਨੂੰ ਕਿੱਥੋਂ ਅਸੀਂ ਪਾਲ ਸਕਦੇ ਹਾਂ, ਵੀ ਤੂੰ ਰਹਿ ਜੇ ਇੱਕ ਵਾਰੀ ਤੂੰ।
ਲੱਗਦਾ ਨਹੀਂ ਕਿ ਜਿਹੜੀ ਧੀ ਆ ਨਾ ਘਰ ਦੀ ਨਹੀਂ ਨਾ ਘਾਟ ਦੀ ਰਹੀ ਅੱਜ।
ਨਾ ਬਸ ਜੀ, ਮੈਂ ਤਾਂ ਇਹ ਕਵਾਂਗੀ ਜੀ, ਲੋਕਾਂ ਦੀ ਹਿੰਮਤ ਵਧੀ ਵੀ ਗਰੀਬਾਂ ਨੂੰ ਤੰਗ ਕਰਨ ਦੀ, ਇੱਕਾ ਮਾਰ ਲਿਆ ਨਸ਼ਿਆਂ ਨੇ। ਜਦੋਂ ਕੋਈ ਵੇਖ ਲੈਂਦਾ ਵੀ ਪਿੱਛੇ ਕੋਈ ਨਹੀਂ ਦਿੰਦਾ ਹੈਗਾ, ਉਹਨਾਂ ਦੀਆਂ ਧੀਆਂ ਫੜ ਤੁਰਦੇ ਨੇ। ਹੈਂ, ਜੇ ਤੂੰ ਗਲਤੀ ਕੀਤੀ ਹੈ ਤੂੰ ਆਦੀ ਨਿਭ ਨਾ, ਕੋਈ ਬੱਚੇ ਵਾਸਤੇ ਦੁੱਧ ਦੇ ਪੈਸੇ ਨਾ, ਕੋਈ ਗੱਲ ਨਾ ਬਾਤ, ਕੁਛ ਨਹੀਂ ਦਿੰਦਾ ਲੈਂਦਾ।
ਅੱਡ ਰਹਿੰਦੇ?
ਆ ਮੈਂ ਤਾਂ ਫਿਰ ਘਰੇ ਰਹਿੰਦੀ ਹਾਂ ਜੀ ਆਪਦੇ।
ਨਹੀਂ, ਮੀਆਂ ਬੀਬੀ ਅੱਡ ਰਹਿੰਦੇ?
ਇਹ ਨਹੀਂ, ਕੋਲ ਹੀ ਰਹਿੰਦਾ, ਆਂਦਾ ਜਾਂਦਾ ਹੈ ਸਾਰਾ ਕੁਝ। ਮੈਨੂੰ ਕਹਿੰਦਾ ਹੁੰਦਾ ਸੀ, ਕਹਿੰਦਾ ਕੋਈ ਨਹੀਂ ਮਾਤਾ, ਮੈਂ ਤਾਂ ਵਧੀਆ ਦਿਨ ਫੇਰ ਦਿਆਂਗਾ। ਹਾਂ, ਅਸੀਂ ਲੋਨ ਕਰਾ ਕਰਾ ਕੇ ਅਸੀਂ ਆਪਦੇ ਹਜੇ ਬੈਂਕ ਗਵਾਹ ਨੇ ਜੀ, ਲੋਨ ਕਰਾ ਕਰਾ ਕੇ ਅਸੀਂ ਪੈਸਾ ਦਿੱਤਾ ਇੰਨਾ।
ਕਾਹਦਾ ਪੈਸਾ ਦਿੱਤਾ ਮਾਤਾ ਜੀ?
ਅਸੀਂ ਇਹ ਅਸੀਂ ਪੈਸੇ ਤਾਂ ਦਿੱਤੇ ਵੀ ਚੱਲ ਤੂੰ ਕੰਮ ਕਰ ਲਾ ਆਪਦਾ, ਜੇ ਤੇਰਾ ਤੇਰਾ ਪਾਪਾ ਤੈਨੂੰ ਕੁਛ ਨਹੀਂ ਦਿੰਦਾ ਲੈਂਦਾ ਜਾਂ ਬੱਚਾ ਇਹ ਖਰਚਾ ਪਾਣੀ ਹੁੰਦਾ ਹੀ ਹੈ ਮਾਂ ਬਾਪ ਹਰ ਕੋਈ। ਇੱਕ ਮੇਰੀ ਕੁੜੀ ਹੈ ਜੀ, ਇਹੋ ਮੈਨੂੰ ਕੀ ਦਿੰਦਾ ਸੀਗਾ।
ਹੁਣ ਪੁਲਿਸ ਆਈ ਹੈ, ਲੱਗਦਾ ਇਨਸਾਫ ਮਿਲੂਗਾ?
ਦੇਖੋ ਜੀ, ਇਹ ਤਾਂ ਹੁਣ ਅਫਸਰਾਂ ਨੂੰ ਪਤਾ ਹੈ, ਜੋ ਕਰਨਾ ਉਹਨਾਂ ਨੇ ਕਰਨਾ ਹੈ। ਹੁਣ ਆਪਾਂ ਤਾਂ ਕੁਛ ਨਹੀਂ, ਆਪਾਂ ਜਿੰਨੀ ਵਾਹ ਲੱਗੀ ਲਾ ਦਿੱਤੀ ਆਪਾਂ ਤਾਂ, ਹਨਾ ਜੀ।
ਹੋਣਾ ਜੋ ਨਾ ਹੋਣਾ ਤਾਂ ਉਹਨਾਂ ਨੂੰ ਪਤਾ ਹੈ।
ਉਧਰ ਦੂਜੇ ਪਾਸੇ ਇਸ ਮਾਮਲੇ ਦੇ ਉੱਤੇ ਲੜਕੀ ਦੇ ਜਿੱਥੇ ਵਿਆਹ ਸਮਾਗਮ ਚੱਲ ਰਿਹਾ ਸੀ, ਉਹਨਾਂ ਦਾ ਵੀ ਬਿਆਨ ਸਾਹਮਣੇ ਆਇਆ। ਉਹਨਾਂ ਕਿਹਾ ਕਿ ਇੱਥੇ ਕੋਈ ਵੀ ਵਿਆਹ ਨਹੀਂ ਚੱਲ ਰਿਹਾ ਸੀ, ਬਲਕਿ ਸਾਡੀ ਸਾਲਗਿਰਾ ਦੀ ਪਾਰਟੀ ਚੱਲ ਰਹੀ ਸੀ।
ਸਰ, ਮੇਰਾ ਨਾਮ ਸੁਖਦੇਵ ਅਬਰੋਲ ਹੈ।
ਕਿਹੜਾ ਪਿੰਡ ਹੈ?
ਫਿਰੋਜ਼ਪੁਰ ਸ਼ਹਿਰ ਤੋਂ ਹੈ ਜੀ। ਅਸੀਂ ਇੱਥੇ
ਇੱਥੇ ਦੋਸ਼ ਲੱਗ ਰਿਹਾ ਕਿ ਲੜਕੀ ਜਿਹੜੀ ਆਈ ਆ ਕੋਈ,
ਸਾਨੂੰ ਇਹਦੇ ਬਾਰੇ ਕੁਝ ਨਹੀਂ ਪਤਾ, ਨਾ ਅਸੀਂ ਇਹਨੂੰ ਜਾਣਦੇ ਆ। ਮੇਰੀ ਮੈਰਿਜ ਐਨਵਰਸਰੀ ਹੈ, ਅਸੀਂ ਇੱਥੇ ਪਾਰਟੀ ਕੀਤੀ ਸੀ ਮੇਰੀ ਮੈਰਿਜ ਐਨਵਰਸਰੀ। ਅਸੀਂ ਉਹ ਪਾਰਟੀ ਕਰ ਰਹੇ, ਸਾਡੀ ਪਾਰਟੀ ਨੂੰ ਖਰਾਬ ਕੀਤਾ ਜਾ ਰਿਹਾ ਬਿਨਾਂ ਗੱਲ ਤੋਂ, ਨਾ ਕੋਈ ਗੱਲ ਹੈ ਨਾ ਬਾਤ ਹੈ, ਕੋਈ ਚੱਕਰ ਨਹੀਂ ਹੈਗਾ, ਕੋਈ ਇਹੋ ਜਿਹੀ ਗੱਲ ਨਹੀਂ, ਕੋਈ ਬਾਤ।
ਤੁਹਾਨੂੰ ਪ੍ਰੂਫ ਹੈ ਇਹਦੀ ਮੈਰਿਜ ਐਨਵਰਸਰੀ ਦਾ? ਫਿਰ ਤੁਹਾਨੂੰ ਦੱਸਾਂਗੇ।
ਚਾਰ ਦਸੰਬਰ
ਚੱਕਰ ਤੇ ਦੇਖ ਲਓ ਤੇ
ਇੱਕ ਇੱਕ ਚੁੱਪ ਕਰ, ਚੁੱਪ। ਚਾਰ ਦਸੰਬਰ ਦੋ ਹਜ਼ਾਰ ਪੰਜ ਦੀ ਮੇਰੀ ਮੈਰਿਜ ਹੈ। ਅੱਜ ਚਾਰ ਦਸੰਬਰ ਹੈ ਤੇ ਅਸੀਂ ਆਪਦੀ ਪਾਰਟੀ ਕਰਨ ਆਏ ਸੀਗੇ, ਮੇਰੀ ਮੈਰਿਜ ਐਨਵਰਸਰੀ। ਸਾਨੂੰ ਬਿਲਕੁਲ ਬਿਨਾਂ ਗੱਲ ਤੋਂ।
ਉੱਥੇ ਇਸ ਮਾਮਲੇ ਦੇ ਉੱਤੇ ਜਦੋਂ ਪੀੜਤ ਮਹਿਲਾ ਵੱਲੋਂ ਇੱਕ ਸੌ ਬਾਰਾਂ ਦੇ ਉੱਤੇ ਕਾਲ ਕੀਤੀ ਤਾਂ ਮੌਕੇ ਦੇ ਉੱਤੇ ਪੁਲਿਸ ਅਧਿਕਾਰੀ ਪਹੁੰਚੇ। ਪੁਲਿਸ ਅਧਿਕਾਰੀਆਂ ਦਾ ਕਹਿਣਾ ਕਿ ਸਾਨੂੰ ਕਾਲ ਆਈ ਸੀ ਤੇ ਮੌਕੇ ਦੇ ਉੱਤੇ ਪਹੁੰਚੇ ਹਾਂ, ਇਸ ਮਾਮਲੇ 'ਚ ਜਾਂਚ ਪੜਤਾਲ ਕੀਤੀ ਜਾ ਰਹੀ ਹੈ।
ਇਹ ਇੱਕ ਸੌ ਬਾਰਾਂ ਤੇ ਕੰਪਲੇਂਟ ਆਈ ਸੀ ਕਿ ਕੋਈ ਅ, ਲੜਕੀ ਆ ਸੁਮੀਤਾ ਸ਼ਰਮਾ, ਤੇ ਉਹਦਾ ਉਹ ਕਹਿੰਦੀ ਵੀ ਮੇਰਾ ਆਲਰੇਡੀ ਪਹਿਲਾਂ ਵਿਆਹ ਹੋ ਚੁੱਕਿਆ ਹੈ। ਇਹ ਵੀ ਫਰੀਦ ਅ, ਫਿਰੋਜ਼ਪੁਰ ਤੋਂ ਆ ਤੇ ਜਿਹੜਾ ਜਿਹਦੇ ਨਾਲ ਮੈਰਿਜ ਹੋਈ ਆ ਉਹ ਵੀ ਫਿਰੋਜ਼ਪੁਰ ਤੋਂ ਆ। ਤੇ ਇੱਥੇ ਇਹਨੇ ਕੰਪਲੇਂਟ ਕੀਤੀ ਸੀ ਵੀ ਉਹ ਲੜਕਾ ਦੁਬਾਰਾ ਇੱਕ ਹੋਰ ਫਿਰੋਜ਼ਪੁਰ ਦੀ ਲੜਕੀ ਆ, ਉਹਦੇ ਨਾਲ ਵਿਆਹ ਕਰਾ ਰਿਹਾ। ਉਹਦੇ ਸੰਬੰਧੀ ਇੱਥੇ ਇੱਕ ਸੌ ਬਾਰਾਂ ਦੀ ਸੰਬੰਧ ਦੇ ਵਿੱਚ ਇੱਕ ਸੌ ਬਾਰਾਂ ਦੀ ਟੀਮ ਆਈ ਸੀ ਕੰਪਲੇਂਟ ਤੇ। ਉਸ ਤੋਂ ਬਾਅਦ ਮੈਂ ਵੀ ਇੱਥੇ ਪਹੁੰਚਿਆ। ਅਸੀਂ ਸਾਰੇ ਕਮਰੇ ਵਗੈਰਾ ਚੈੱਕ ਕੀਤੇ ਆ। ਇੱਥੇ ਰਿਸ਼ਤੇਦਾਰ ਸੀਗੇ, ਉਸ ਤੋਂ ਪਹਿਲਾਂ ਨਾ ਤਾਂ ਕੋਈ ਲੜਕੀ ਸੀਗੀ ਮੈਰਿਜ ਵਾਲੀ ਤੇ ਨਾ ਹੀ ਲੜਕਾ ਸੀਗਾ।
ਲੜਕੀ ਦੀ ਮਾਂ ਹੈਗੀ ਸੀ ਜੀ।
ਇੱਕ ਸਰ ਲੜਕੇ ਦੀ ਆਨੰਦ
ਲੜਕੀ ਦੀ ਮਾਂ ਹੈਗੀ ਸੀ।
ਆਨੰਦ ਕਾਰਜ ਕਰਦੇ ਦੀ ਵੀ ਤਿੰਨ ਪਿੰਡ ਧੱਲੇ ਕੇ ਪਿੰਡ ਦੀ ਵੀਡੀਓ ਆਈ।
ਲੜਕੀ ਦੀ ਮਾਂ ਹੈਗੀ ਸੀ।
ਉਹ ਵੀਡੀਓ ਉਹ ਵੀਡੀਓ ਅਸੀਂ ਸਾਡੇ ਕੋਲੇ ਫਿਲਹਾਲ ਦੇਖੀ ਨਹੀਂ ਕਿ ਮੈਂ ਦੇਖ ਲੈਂਦੇ ਆ, ਜੋ ਵੀ ਉਹਦੇ ਸੰਬੰਧੀ ਜੋ ਵੀ ਬਣਦੀ ਕਾਰਵਾਈ ਉਹ ਕੀਤੀ ਜਾਊਗੀ। ਜੇਕਰ ਜਿਹੜੇ ਕੋਈ ਵੀ ਪਾਰਟੀ ਕੰਪਲੇਂਟ ਦਿੰਦੀ ਆ, ਜਿੱਥੇ ਵੀ ਕੰਪਲੇਂਟ ਦਿੰਦੀ ਆ, ਉਸ ਸੰਬੰਧੀ ਉਹਦੀ ਕਾਰਵਾਈ।
ਵੈਰੀਫਾਈ ਕੀਤਾ ਕਿ ਲੜਕੀ ਦਾ ਪਹਿਲਾਂ ਵਿਆਹ ਹੋਇਆ ਸੀਗਾ? ਕੋਈ ਕਾਗਜ਼ ਦਿਖਾਏ ਇਹਨਾਂ ਨੇ?
ਇਸ ਸੰਬੰਧੀ ਤਾਂ ਜਾਂ ਤਾਂ ਨਾ- ਸਾਡੇ ਕੋਲੇ ਕੋਈ ਕੰਪਲੇਂਟ ਨਹੀਂ ਆਏਗੀ, ਕੰਪਲੇਂਟ ਦੇਖ ਕੇ ਅਸੀਂ ਦੇਖ ਲੈਂਦੇ ਆ। ਜੋ ਕੀ ਹੈ ਕਿ ਇਹਨਾਂ ਦੀ ਜਿੱਥੇ ਵੀ ਬਣਦੀ ਆ ਕੰਪਲੇਂਟ, ਉੱਥੇ ਕਾਰਵਾਈ ਕਰੋ।
ਸਰ, ਸਵੇਰ ਦੇ ਤਾਂ ਰੌਲਾ ਪਾਈ ਜਾਂਦੇ, ਕੰਪਲੇਂਟ ਪੁਲਿਸ ਨੂੰ ਦਿੱਤਾ ਹੈ, ਫੋਨ ਵੀ ਲਾਏ ਆ, ਪੁਲਿਸ ਵੀ ਆਈ ਆ।
ਇਹ ਕੋਈ ਲਿਖਤੀ ਕੰਪਲੇਂਟ ਨਹੀਂ ਸਾਡੇ ਕੋਲੇ ਆਈ, ਜਾਂ ਜਿੱਥੇ ਇਹਨਾਂ ਦੀ ਪਹਿਲਾਂ ਮੈਰਿਜ ਹੋਈ ਹੈ ਉਹਦੇ ਸੰਬੰਧੀ ਇਹਦੀ ਵੈਰੀਫਾਈ ਕੀਤਾ ਜਾਊਗਾ, ਵੈਰੀਫਾਈ ਕਰਕੇ।
ਖੈਰ ਦੇਖਿਆ ਜਾਵੇ ਤਾਂ ਲਵ ਮੈਰਿਜ ਕਰਵਾ ਕੇ ਵੀ ਇੰਨਾ ਬੁਰਾ ਹਾਲ ਹੈ ਤਾਂ ਫਿਰ ਹੁਣ ਅਸੀਂ ਉਮੀਦ ਕੀ ਕਰ ਸਕਦੇ ਹਾਂ? ਜੇਕਰ ਬੰਦਾ ਪਿਆਰ ਨੂੰ ਜਿੱਤ ਕੇ ਪਿਆਰ ਦੇ ਨਾਲ ਵਿਆਹ ਵੀ ਕਰਵਾ ਲੈਂਦਾ ਹੈ, ਪਰ ਫਿਰ ਵੀ ਜੇਕਰ ਉਸ ਦੀ ਲਾਲਸਾ ਨਹੀਂ ਭਰਦੀ, ਫਿਰ ਇਹ ਜਿਹੇ ਲੋਕਾਂ ਬਾਰੇ ਕੀ ਕਹਿਣਾ, ਜ਼ਰਾ ਤੁਸੀਂ ਵੀ ਦੱਸਿਓ। Haqeeqat TV Punjabi ਲਈ ਮੋਗਾ ਤੋਂ ਮਨੀਸ਼ ਜਿੰਦਲ ਦੀ ਰਿਪੋਰਟ।